ਪੰਡ ਪੁਣੀ ਵਾਲਾ ਨਵੰਬਰ ਮਹੀਨੇ ਦੀ ਮੇਰੀ ਮਾਹੌਦਿਯੋ ਜਿਮੇਵਾਰ ਮੇਰੀ ਘਰ ਵਾਲੀ ਮਨਪ੍ਰੀਤ ਕੌਰ ਹਨੀ ਮੇਰਾ ਸਾਡੂਨ ਅਤੇ ਮੇਰੇ ਸੱਸੇ ਅਤੇ ਮੇਰੇ ਭਾਈ ਦੇ ਘਰ ਵਾਲੀ ਰਾਣੀ ਇਹ ਮੇਰੀ ਮਾਹੌਦਿਯ ਜਿਮੇਵਾਰ ਹੋਣ ਵਾਲਾ ਕਹਾਣੀ ਦਾ ਦੋਸਤ ਕੋਲ ਸਾਲਾ ਸਾਲਾ ਇਹ ਮੇਰੀ ਮਾਹੌਦਿਯ ਜਿਮੇਵਾਰ ਹੋਣ ਵਾਲਾ ਨਾਮ ਆਜੀ ਆਪਣਾ ਜਿਹੜੀ ਹਮੰਤਪਾਗ ਕੀ ਘਟਨਾ ਵਾਪਰੀ ਆ ਦੋਏ પતિ ਪਤਨੀ ਦੇ ਸੁਸਾਇਸਾਈਡ ਕਾਲਾ ਕੀ ਕਾਰਨ ਆ ਇਹ ਦੋਏ ਮੀਆਂ ਬੀਬੀ ਦਾ ਥੋੜਾ ਬਹੁਤਾ ਨਾ ਆਪਸ ਦੇ ਵਿੱਚ ਘਰੇਲੂ ਜਿਵੇਂ ਕਲੇਸ਼ ਹੁੰਦਾ ਉਹਦੇ ਤੋਂ ਜਿਹੜੀ ਇਹਦੀ ਪਤਨੀ ਆ ਉਹ ਮਨਪ੍ਰੀਤ ਕੌਰ ਉਹ 29 ਤਰੀਕ ਨੂੰ ਇੱਥੋਂ ਆਪਣੇ ਪੇਕੇ ਪਨੋਪਲੀ ਪਿੰਡ ਜੋ ਆਨੰਦਪੁਰ ਸਾਹਿਬ ਦੇ ਨੇੜੇ ਪੈਂਦਾ ਉੱਥੇ ਚਲੀ ਗਈ ਸੀ ਤੇ ਆਪਣੇ ਬੱਚੇ ਤਿੰਨੋ ਬੱਚੇ ਲੈ ਕੇ ਇੱਕ ਬੇਟਾ ਦੋ ਬੇਟੀਆਂ ਔਰ ਜਦੋਂ 29 ਤਰੀਕ ਨੂੰ ਇਹ ਫਤਿਹਗੜ੍ਹ ਸਾਹਿਬ ਤੇ ਪਹੁੰਚੇ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੋ ਚੌਕ ਆ ਉੱਥੇ ਪੁਲਿਸ ਦਾ ਨਾਕਾ ਹੋਣ ਕਰਕੇ ਇਹ ਆਪਣੇ ਬੱਚਿਆਂ ਨੂੰ ਕਹਿੰਦੀ ਕਿ ਤੁਸੀਂ ਥੋੜਾ ਨਾਕਾ ਕ੍ਰੋਸ ਕਰ ਲਓ ਮੈਂ ਅੱਗੇ ਜਾ ਕੇ ਤੁਹਾਡੇ ਨਾਲ ਬੈਠਦੀ ਹਾਂ ਤੇ ਉਸ ਤੋਂ ਬਾਅਦ ਬੱਚੇ ਇਹ ਜੋਤੀਸਰੂਪ ਗੁਰਦੁਆਰਾ ਸਾਹਿਬ ਕੋਲ ਚਲੇ ਗਏ ਜਿਹੜੀ ਕਿ ਉਹਨਾਂ ਨੂੰ ਉੱਥੇ ਇਹਨਾਂ ਦੀ ਮਾਤਾ ਇਹ ਨਹੀਂ ਮਿਲੀ ਮਾਤਾ ਨਾਲ ਮਿਲਣ ਕਰਕੇ ਕਾਫੀ ਜ਼ਿਆਦਾ ਇਹਨਾਂ ਨੇ ਉੱਥੇ ਲੱਭੀ ਉਸ ਦਿਨ ਨਹੀਂ ਮਿਲ ਕਰਕੇ 30 ਤਰੀਕ ਨੂੰ ਬੱਚੇ ਕਹਿੰਦੇ ਅਸੀਂ ਆਪਣੇ ਪਨੋਪਲੀ ਨਾਨਕੇ ਚਲੇ ਗਏ ਜਦੋਂ ਉੱਥੇ ਚਲੇ ਗਏ ਉਸ ਤੋਂ ਬਾਅਦ 30 ਤਰੀਕ ਨੂੰ ਬੱਚੇ ਤੋਂ ਬਾਅਦ ਇਹਨਾਂ ਨੇ ਆਪਣੀ ਗੁੰਮਸੁਦਗੀ ਦੀ ਰਿਪੋਰਟ ਵੀ ਲਖਾਈ ਵੀ ਸਾਡੀ માતા ਜਿਹੜੀ ਗੁੰਮ ਹੋ ਗਈ ਉਸ ਤੋਂ ਬਾਅਦ ਜੋ ਇਹਦਾ ਇਹਨਾਂ ਦੀ ਆਪਸ ਵਿੱਚ ਗੱਲਬਾਤ ਚੱਲਦੀ ਰਹੀ ਉਹਨਾਂ ਨੇ ਜਾਨੀ ਇਹਨੂੰ ਜਿਹੜਾ ਹੈਗਾ ਪਰਿਵਾਰ ਨੂੰ ਕੋਈ ਦੱਸਿਆ ਨਹੀਂ ਵੀ ਸਾਡੇ ਕੋਲ ਇਹ ਆਈ ਆ ਲੜਕੀ ਆਈ ਆ ਨਾ ਆਈ ਆ ਬੱਚਿਆਂ ਬਾਰੇ ਦੱਸਦਾ ਵੀ ਕੋਈ ਨਹੀਂ ਅਸੀਂ ਭੇਜ ਦਾਂਗੇ ਪਰ ਇਹ ਬੰਦਾ ਜਦੋਂ ਵੀ ਡਿਪਰੈਸ਼ਨ ਦੇ ਵਿੱਚ ਜ਼ਿਆਦਾ ਚੱਲਿਆ ਗਿਆ ਇਹਨੂੰ ਜਦੋਂ ਇਹਦੀ ਘਰ ਵਾਲੀ ਨਾਲ ਲੱਭੀ ਤਾਂ ਇਹਨੇ 2 ਤਰੀਕ ਨੂੰ ਭਾਸੋ ਥਾਣੇ ਕੰਪਲੇਂਟ ਕਰੀ ਵੀ ਮੇਰੀ ਘਰ ਵਾਲੀ ਤੇ ਮੇਰੇ ਬੱਚੇ ਜਿਹੜੇ ਭਾਸੋਂ ਥਾਣੇ ਤੇ ਕੰਪਲੇਂਟ ਕਰੀ ਵੀ ਉਹ ਮੇਰੇ ਸਹੁਰੇ ਭੇਜ ਨਹੀਂ ਰਹੇ। ਜਦੋਂ ਉਹਨਾਂ ਨਾਲ ਫੋਨ ਤੇ ਗੱਲ ਕਰੀ ਫਿਰ ਉਹਨਾਂ ਨੇ ਦੱਸਿਆ ਵੀ ਕਿ ਤੇਰੇ ਘਰ ਵਾਲੀ ਦਾ ਤਾਂ ਸਾਨੂੰ ਕੁਝ ਨਹੀਂ ਪਤਾ। ਵੀ ਉਹਦੇ ਬਾਰੇ ਉਹਨਾਂ ਨੇ ਕੋਈ ਸਪਸ਼ਟ ਨਹੀਂ ਦਿੱਤਾ ਉਹਨਾਂ ਨੇ ਜਵਾਬ। ਤਾਂ ਇਹ ਜਿਹੜਾ ਮੁੰਡਾ ਗਰਮੀਤ ਸਿੰਘ ਆ ਇਹਨੇ 3 ਤਰੀਕ ਨੂੰ ਸਵੇਰੇ ਕੱਲ 3 ਵਜੇ ਇੱਕ ਆਪਣੀ ਵੀਡੀਓ ਬਣਾਈ। ਵੀਡੀਓ ਬਣਾ ਕੇ ਐਸਆਈ ਪਰਮਿੰਦਰ ਸਿੰਘ ਨੂੰ ਭਾਸੋ ਥਾਣੇ ਤੇ ਇੱਕ ਆਪਣੇ ਪਤਾ ਲੱਗਿਆ ਵੀ ਆਪਣੇ ਸਹੁਰਿਆਂ ਨੂੰ ਭੇਜਤੀ ਉਹ ਤੋਂ ਬਾਅਦ 4 ਵਜੇ ਨੇ ਸਵੇਰ ਸੁਸਾਇਡ ਕਰ ਗਿਆ ਕਿਸੇ ਨੇ ਨਾ ਕਰਿਆ ਉਹ ਪੱਖੇ ਨਾਲ ਲਟਕੇ ਜਿਹੜੀ ਇਹਦੀ ਵਾਈਫ ਨੇ ਉਹ ਕੀ ਕਿੱਦਾਂ ਜਿਹੜੀ ਇਹਦੀ ਵਾਈਫ ਆ ਉਹਨੇ ਜਦੋਂ 29 ਤਰੀਕ ਨੂੰ ਫਤਿਹਗੜ੍ਹ ਤੋਂ ਜਾਣ ਤੀ ਪਤਾ ਲੱਗਿਆ ਵੀ ਉਹਨੇ ਜੋ ਨਹਿਰ ਦੇ ਵਿੱਚ ਛਾਲ ਲਗਾ ਮਾਰ ਦਿੱਤੀ ਐਡਾ ਕੋਈ ਮੈਟਰ ਤਾਂ ਹੈਗਾ ਨਹੀਂ ਫਿਰ ਐਡਾ ਕੋਈ ਇਹਨਾਂ ਦਾ ਕੋਈ ਆਪਸੀ ਐਡਾ ਕੋਈ ਕਲੇਸ਼ ਨਹੀਂ ਸੀ ਹੂੰ ਔਰ ਕਿਸੇ ਨੂੰ ਕੋਈ ਇਸ ਬਾਰੇ ਕੋਈ ਜ਼ਿਆਦਾ ਨਾ ਪਿੰਡ ਚ ਸੀ ਵਧੀਆ ਪਰਿਵਾਰ ਸੀ ਵਧੀਆ ਕੰਮ ਕਰਦਾ ਸੀ ਵਧੀਆ ਬੱਚੇ ਪਾਲਦਾ ਸੀ ਮਾਦਾ ਫੈਕਟਰੀ ਦੇ ਵਿੱਚ ਕੰਮ ਕਰਦਾ ਕਿੰਨੇ ਬੱਚੇ ਨੇ ਬੱਚੇ ਤਾਂ ਨੇ ਇੱਕ ਤਾਂ ਬੇਟੀ ਆ ਵੱਡੀ 20 ਸਾਲ ਦੇ ਕਰੀਬ ਬੀਏ ਪਾਰਟ 2 ਚ ਪੜ੍ਹਦੀ ਆ ਇੱਕ ਬੇਟਾ ਉਦੋਂ ਛੋਟਾ 17 ਸਾਲ ਦਾ ਇੱਕ ਉਦੋਂ ਛੋਟੀ ਬੱਚੀ 9-10 ਸਾਲ ਦੀ ਜਿਹਦੇ ਸੁਸਾਇਸਾਈਡ ਕੀਤਾਗਾ ਉਹਨੇ ਨਾਮ ਵੀ ਲਿਆਗਾ ਕਿਹੜਾ ਕਿਹੜਾ ਨਾਮ ਲਿਆ ਜਿਹੜਾ ਉਹਨੇ ਸੁਸਾਇਸਾਈਡ ਦੇ ਵਿੱਚ ਨਾਮ ਲੱਤਾ ਜੀ ਚਾਰ ਜਣਿਆਂ ਦਾ ਇੱਕ ਤਾਂ ਉਹਨੇ ਆਪਣੀ ਘਰ ਵਾਲੀ ਦੇ ਲੱਤਾ ਹਾਂ ਵੀ ਇਹਦੇ ਕਰਕੇ ਮੈਂ ਡਿਪਰੈਸ਼ਨ ਚ ਇੱਕ ਉਹਨੇ ਆਪਣੇ ਸਾਡੂ ਦਾ ਤੇ ਇੱਕ ਉਹਨੇ ਆਪਣੀ ਸੱਸ ਦਾ ਇੱਕ ਉਹਨੇ ਆਪਣੀ ਪਰਜਾਈ ਦਾ ਬਡੇ ਭਰਾ ਦੇ ਘਰ ਵਾਲੀ ਜਿਨ੍ਹਾਂ ਤੇ ਅਸੀਂ ਫਿਰ ਕੱਲ ਭਾਸੋ ਸਚੋ ਸਾਹਿਬ ਨੂੰ ਤਲਾਹ ਕਰੀ ਉਹਨਾਂ ਨੇ ਆ ਕੇ ਡੈੱਡ ਬੋਡੀ ਨੂੰ ਲਿਆ ਕੇ ਨਾਬੇ ਹਸਪੀਟਲ ਤੇ ਰੱਖਿਆ ਤੇ ਉਹਨਾਂ ਚਾਰਾਂ ਤੇ ਐਫ ਆਈ ਆਰ ਲਾਉਣ ਜਿਹੜੀ ਲੇਡੀਜ਼ ਦੀ ਆ ਉਹਦੀ ਕਿੱਥੇ ਮਿਲੀ ਡੈੱਡ ਬੋਡੀ ਜਿਹੜੀ ਲੇਡੀਜ਼ ਦੀ ਡੈੱਡ ਬੋਡੀ ਆ ਉਹ ਸਾਨੂੰ ਕੱਲ ਜਦੋਂ ਅਸੀਂ ਭਾਸੋ ਥਾਣੇ ਗਏ ਉੱਥੇ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਕਿ ਉਹ ਥਾਣਾ ਤਿਰਪੜੀ ਦੇ ਵਿੱਚ ਥਾਣਾ ਤਿਰਪੜੀ ਵਾਲਿਆਂ ਨੇ ਕੱਢਿਆ ਕੋਈ ਜਿਹੜੀ ਉਹਨਾਂ ਦੇ ਸਰਕਲ 'ਚ ਨਹਿਰ ਪੈਂਦੀ ਹੈ ਉਹਨਾਂ ਨੇ ਫਿਰ ਉੱਥੇ ਰਜੇਂਦਰਾ ਹਸਪੀਟਲ ਦੇ ਰੱਖਤੀ ਜਿਹੜੇ ਮੰਗ ਤਾਂ ਦੋਨੋਂ ਹੀ ਇੱਕ ਦੁੱਖ ਖਤਮ ਹੋਲੇ ਹੁਣ ਪਰਿਵਾਰ ਦੇ ਪਿੱਛੇ ਕੁਝ ਨਹੀਂ ਰਿਹਾ ਬੱਚੇ ਹੀ ਨੇ ਜੋ ਇਹਦੇ ਫਾਦਰ ਆ ਮੁੰਡੇ ਦਾ ਪਹਿਲਾਂ ਹੀ ਉਹ ਐਕਸਪਾਇਰ ਹੋਏ ਹੋਏ ਨੇ ਮਾਤਾ ਵੀ ਵਿਚਾਰੀ ਡਿਪਰੈਸ਼ਨ 'ਚ ਰਹਿੰਦੀ ਆ ਪਰਿਵਾਰ 'ਚ ਹੈ ਹੀ ਕੋਈ ਨਹੀਂ ਬੱਚੇ ਨੇ ਬਸ ਜੋ ਬੱਚਿਆਂ ਦੀ ਮਦਦ ਹੋ ਸਕੇ ਅਸੀਂ ਤਾਂ ਇਹੀ ਆ ਸਰਕਾਰ ਵੱਲੋਂ ਜੋ ਵੀ ਬੱਚਿਆਂ ਨੂੰ ਕੋਈ ਮਦਦ ਮਿਲ ਸਕਦੀ ਆ ਉਹ ਮਿਲ ਜੇ ਕੀ ਮੈਟਰ ਆ ਜਿਹੜਾ ਹਸਬੰਡ ਵਾਈਫ ਨੇ ਸੁਸਾਇਸਾਈਡ ਕੀਤਾ ਸੀ ਇਹ ਜੀ ਕੱਲ ਨੂੰ ਸਾਨੂੰ ਇੱਕ ਅੰਟੀ ਮਿਸ਼ਨ ਆਇਆ ਸੀ ਪਿੰਡ ਪੂਣੀ ਵਾਲ ਤੋਂ ਉਹਨਾਂ ਨੇ ਕਿਹਾ ਵੀ ਇੱਕ ਗੁਰਮੀਤ ਸਿੰਘ ਨਾਮ ਦਾ ਇਹ ਵਿਅਕਤੀ ਆ ਜਿਹਦੀ ਉਮਰ ਕਰੀਬਨ 40-45 ਸਾਲ ਉਮਰ ਰਹੀ ਬਾਈਕ ਸਾਰੀ ਜੀ ਵੀ ਉਹਨੇ ਸੂਇਸਾਈਡ ਅਟੈਂਪਟ ਕਰ ਲਿਆ ਆਪਣੇ ਆਪ ਨੂੰ ਫਾ ਲੈ ਕੇ ਸੀ ਸਾਡੇ ਗੱਲ ਜੀ ਤੇ ਉਹਦੀ ਉਹਨੇ ਕੁਝ 25-30 ਸੈਕਿੰਡ ਦੀ ਵੀਡੀਓ ਪਾਈ ਸੀ ਜਿਸ ਵਿੱਚ ਉਹਨੇ ਚਾਰ ਵਿਅਕਤੀਆਂ ਨਾਮ ਲਖਾਈ ਸੀ ਵੀ ਉਹ ਜਿਨ੍ਹਾਂ ਕਰਕੇ ਉਹ ਸੂਇਸਾਈਡ ਕਰ ਰਹੇ ਸੀ ਆ ਨਗੀ ਹੈ ਜੀ ਇਹ ਸੁਸਾਇਡ ਦਾ ਕਾਰਨ ਕਿ ਜੇ ਨੌਕਰੀ ਘਰੇਲੂ ਆਪਣਾ ਉਹਦਾ ਘਰੇਲੂ ਕਲੇਸ਼ ਜਾ ਹੋਇਆ ਉਹਨਾਂ ਕੋਈ ਦੋ ਦੋ ਦਿਨ ਪਹਿਲਾਂ ਉਹਦੇ ਰਿਗਾਰਡਿੰਗ ਦੀ ਵਾਈਫ ਬੱਚਿਆਂ ਨੂੰ ਲੈ ਕੇ ਚੱਲ ਗਈ ਸੀ ਤਾਂ ਉਹਦੇ ਰਿਗਾਰਡਿੰਗ ਉਹਨੇ ਆਪਦੀ ਵਾਈਫ ਦਾ ਨਾਮ ਲੈ ਕੇ ਤੇ ਆਪਣੀ ਇੱਕ ਸੱਸ ਦਾ ਇੱਕ ਸਾਡੂ ਜੀ ਤੇ ਇੱਕ ਉਹਦੀ ਭਝਾਈ ਸੀ ਰਾਣੀ ਉਹਦਾ ਨਾਮ ਲੈ ਕੇ ਫਿਰ ਉਹਨੇ ਵੀਡੀਓ ਬਣਾ ਕੇ ਭਾਈ ਸੀ ਤਾਂ ਉਹਦੇ ਘਰ ਵਾਲੀ ਨੇ ਕਿਉਂ ਕੀਤਾ ਸੁਸਾਇਡ ਉਹਦੀ ਘਰ ਵਾਲੀ ਦੀ ਸੁਸਾਈਡ ਦਾ ਇਹੀ ਕਾਰਨ ਜੋ ਫਿਲਹਾਲ ਹੁਣ ਤੱਕ ਸਮਝ ਆਇਆ ਜੋ ਕਿ ਉਹਨਾਂ ਪਰਿਵਾਰ ਨਾਲ ਗੱਲ ਕਰਕੇ ਵੀ ਉਹ ਤਿੰਨ ਜੇ ਇਹਦੇ ਸੁਸਾਈਡ ਤੋਂ ਤਿੰਨ ਦਿਨ ਤਿੰਨ ਚਾਰ ਦਿਨ ਪਹਿਲਾਂ ਉਹ ਆਪ ਚ ਲੜ ਕੇ ਤਾਂ ਉਹ ਬੱਚਿਆਂ ਨੂੰ ਲੈ ਕੇ ਉਹਨਾਂ ਦੇ ਨਾਨਕੇ ਪਰਿਵਾਰ ਚਲ ਗਈ ਸੀ ਤੇ ਰਾਹ ਦੇ ਵਿੱਚ ਜਿਹੜਾ ਫਤੇਗੜ ਸਾਹਿਬ ਕੋਲ ਉੱਤਰ ਕੇ ਬੱਚਿਆਂ ਨੂੰ ਕੇ ਚਲ ਕੇ ਆਪ ਕਿਤੇ ਚਲ ਗਈ ਸੀ ਤਾਂ ਉਹਦੇ ਸੱਜ ਮੁਰਕ ਕੇ ਪਤਾ ਨਹੀਂ ਲੱਗਿਆ ਉਹ ਕਿੱਥੇ ਗਈ ਸੀ ਉਹ ਜਿਹੜੀ ਸੀ ਕਿੱਥੇ ਮਿਲੀ ਸੀ ਰੈੱਡ ਬੋਡੀ ਇਹ ਲੇਡੀਜ਼ ਦੀ ਰੈੱਡ ਬੋਡੀ ਜੀ ਤ੍ਰਿਪਰੀ ਥਾਣੇ ਦਾ ਏਰੀਆ ਸੀ ਤੇ ਉਹਦੇ ਭਾਗੜ ਨੇ ਚੁੜੀ ਕੋਈ ਮਾਮੂਲੀ ਟਕਰਾਰ ਕਰਕੇ ਸਭ ਕੁਝ ਹੋ ਗਿਆ ਜਿਹੜੀ ਇਨੀਸ਼ੀਅਲ ਸਾਡੀ ਪੋਦੇ ਤੋਂ ਸਾਹਮਣੇ ਆ ਉਹ ਐਈ ਨੂਮਲੀ ਤਕਰਾਰ ਜੀ ਹੋਈ ਆ ਬਾਕੀ ਕੋਈ ਮੇਜਰ ਰੀਜਨ ਨਹੀਂ ਕੋਈ ਸਾਹਮਣੇ ਆਇਆ ਕਿਹੜੇ ਕਿਹੜੇ ਜਿਹਨੇ ਕਿਹੜੀ ਕਿਹੜੀ ਧਾਰਾ ਦੇ ਤਹਿਤ ਹੋਇਆ ਹੁਣ ਤੇ ਅਧੀਨ ਧਾਰਾ ਤੇ ਆਈਪੀਸੀ 306 ਦੇ ਤਹਿਤ ਪਰਚਾ ਦਰਜ ਕੀਤਾ ਜੀ ਕਿਸ ਦੇ ਬਿਹਾਫ ਤੇ ਇਹ ਉਹਦੇ ਜਿਹੜਾ ਮਰਨ ਵਾਲਾ ਵਿਅਕਤੀ ਆ ਉਹਦੇ ਭਰਾ ਆਜਤਵਿੰਦਰ ਦੇ ਬਿਆਨ ਤੇ ਹੋਏ